ਰੋਜ਼ ਮੰਡੀਆਂ ਦੀ ਮਹਿਰ ਮੈਂ ਤੈਨੂੰ ਪਤਾ ਰੋਜ਼ ਪੱਕੀ ਵਪਾਰ ਨੇ ਤੂੰ। ਐ ਤਾਂ ਦੇਖਿਆ ਕਰ ਵੀ ਰਾਤ ਨੂੰ ਐਖੜਾ ਲਾ ਦਈਏ ਬੱਕਰੀ ਵੇਚਣ ਜੋਗੀ ਹੋ ਜੇ। ਹੁਣ ਮੈਂ ਕੀ ਤਾਂ ਇਹਨਾਂ ਨੂੰ ਕਹੂੰਗਾ ਕੀ ਤੈਨੂੰ ਕਹੂੰਗਾ।
ਜ਼ਰੂਰੀ ਆ ਤਾਂ ਸੋਹਣੀ ਸੋਹਣੀ ਲੱਗਦੀ ਆ ਥੱਲੋਂ।
ਜ਼ਰੂਰੀ ਹੈ ਨਾ? ਹਾਂ ਥੱਲਿਓਂ ਸੋਹਣੀ ਲੱਗਦੀ ਐ। ਇੰਨਾ ਟਾਈਮ ਨਹੀਂ ਵਾਪਸ ਕਰਨ ਦਾ ਇਹ ਮੈਨੂੰ ਕਿੱਥੋਂ ਖਿੱਚੀ ਫਿਰਨਗੇ? ਇੱਕ ਦਿਨ ਨਹੀਂ ਮੈਨੂੰ ਟਾਈਮ। ਪੰਚਾਇਤਾਂ ਆਉਂਦੀਆਂ ਫਿਰਨਗੀਆਂ ਫਿਰ ਵੀ ਮਾਈ ਮਾਈ ਜਿਆਦਾ ਤੈਨੂੰ ਵੀ ਨਹੀਂ ਮਾਰਦਾ 20000 ਦੀ ਬੱਕਰੀ ਵੇਚਤੀ।
ਉਹ ਤਾਂ ਦੇਖ ਕੇ ਵੀਰੇ ਪਤਾ ਲੱਗ ਜਾਂਦਾ ਦੁੱਧ ਵਾਲੀ
ਠੀਕ ਆ
ਹੱਸ ਲੈ ਮਜ਼ਾਕ ਹਾਸੀ ਕਰ ਲਈ ਬਿੰਦ ਝੱਟ ਵੀਡੀਓ ਬਣ ਗਈ। ਤੂੰ ਸਾਡੀਆਂ ਮਾਈ ਵਰਗੀ ਐ ਰੋਜ਼ ਮੰਡੀਆਂ 'ਚ ਫਿਰਦੇ ਆਪਾਂ। ਗੁੱਸਾ ਨਾ ਕਰੀ ਸਾਡੀ ਗੱਲ ਦਾ। ਕਰਦੇ ਆ ਕੱਚੀ ਪੱਕੀ।
ਬੱਕਰੀ ਚੰਗੀ ਆ
ਪੱਠ ਨੇ ਬਾਅਦ ਵਿੱਚ ਲਾ ਲਿਆ ਸਮਝ ਲੈ।
ਨਾ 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 ਮੈਂ ਮਾਈ ਉਹਨਾਂ ਕਰੀ ਹੱਥ ਬਸ 21000 ਦੀ ਹੋ ਗਈ।
ਮੋੜੀ ਨਾ ਮਾਈ ਹੁਣ ਤੂੰ ਵੀ ਹੋ ਗਈ। ਹੋ ਗਈ।
ਨਾ।
ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ ਹੁਣ
ਬਸ ਹੈ ਮਾਈ ਵਿਚਾਲੋ ਇੱਧਰ।
ਅਰੇ ਉੱਥੇ ਵਗ ਜਾ। ਉਹ ਬੂਟੇ ਕੋਲੇ ਵਗ ਜਾ ਵਿਆਹ ਵਾਲੀ
ਮੈਂ ਜਾਣਾ ਮਾਈ ਇੱਧਰ ਕੱਢ।
ਫੜ ਕੇ ਕੱਢ ਲੈ।
ਕੰਨ ਫੜ ਲੋਗਾ ਬਾਈ। ਪਿਛਾ ਨੂੰ ਹੋ ਜਾਓ ਜੀ ਪਿਛਾ ਨੂੰ ਹੋ ਜਾਓ ਪਿਛਾ ਨੂੰ ਬਾਈ ਚੌੜਾ ਕਰੋ ਖਾੜਾ ਚੌੜਾ।
ਚਲੋ ਜੀ। ਲਓ ਜੀ ਲੌਂਗੋਵਾਲ ਬੱਕਰੀ ਮੰਡੀ ਤੇ ਖੜਿਆਂਗੇ ਸੌਦਾ ਕਰ ਦਿਆਂਗੇ
ਇੱਧਰ ਨੂੰ ਹੋ ਜਾਓ ਬਾਈ।
ਇਸ ਬੱਕਰੀ ਦਾ ਸੌਦਾ
ਕਿਹਦਾ ਕਿਵੇਂ ਰਾਜੂ ਬੱਕਰੀ
ਮਾਈ
ਹੋ ਰਿਹਾ ਜੈਡ ਬਲੈਕ
ਦਾ
ਗਾਹਾਂ ਨੂੰ ਕਰ ਬਣ ਜਾ ਖਿੱਚ ਕੇ।
ਭਾਈ ਮਾਈ ਦੀ ਬੱਕਰੀ ਦੇ ਨਾਲ ਸੌਦਾ ਹੋ ਰਿਹਾ।
ਖੋਲੇ ਜਾ ਝੋਲਾ ਚਾਲਾ ਕੰਨ ਫੜ ਲੈਣਾ
ਦੇਖੋ ਜੀ ਮਾੜਾ ਸਾਈਡ ਤੇ ਹੋ ਜੀ।
ਕਰ ਲਈਏ ਪਹਿਲਾਂ ਬੱਕਰੀ ਰਾਜੂ ਮਗਰ ਕੀ ਹੈ ਤੇ ਪੱਠਾ ਕਿ ਬੱਕਰਾ? ਪੱਠਾ।
ਬਈ ਮਗਰ ਪੱਠ।
ਲਓ ਜੀ ਆ ਬੱਕਰੀ ਦਾ ਕਰਦੇ ਆ ਪਿੱਛੇ ਪੱਠ
ਮਾਈ ਦੁੱਧ ਦਾ ਤੇ ਥੱਲੇ ਜ਼ਮੀਨ ਨਹੀਂ
ਦੁੱਧ ਬੱਚੇ ਪੀਂਦਾ ਸੀ ਹੁਣੇ ਚੋਲੇ ਚੜਾਈ ਚੋਲਣਾ ਹੀ ਚੜਨ ਦੇ ਖੁੱਲੇ ਹੀ ਰਹਿੰਦਾ।
ਖਾਣ ਓਕੇ ਨੇ ਖਾਣ ਓਕੇ ਨੇ। ਆਹ ਦੇਖ ਲੈ
ਤੂੰ ਰੋਜ਼ ਮੰਡੀਆਂ ਦੀ ਮਹਿਰਮ ਹੈ। ਸਦਾ ਬਹਾਰ।
ਇਹ ਕਹਿੰਦੇ ਤੰਗ ਹੁੰਦੇ ਨੇ ਡੰਗਰ
ਪਿਛਾ ਨੂੰ ਹੋ ਜਾਓ ਜੀ ਚੌੜਾ ਕਰ ਲੋ ਖੜਾ ਬੱਕਰੀ ਦੇ ਉੱਤੇ ਢੇਰ ਹੋ ਜਾਣੇ ਵੀਡੀਓ ਕਿਹਨੂੰ ਬਣਾ ਕੇ ਬਚਾਵਾਂਗੇ ਗਾਹਾਂ।
ਥੋੜਾ ਪਿੱਛੇ ਨੂੰ ਰਹੋ
ਚਾਨਣ ਤਾਂ ਹੋਵੇ ਮੜੀ ਜੀ ਦਿਖੇ ਤਾਂ ਸਹੀ।
ਉਹ ਉੱਥੇ ਛੱਡ ਦੇ ਪੱਠ ਨੂੰ।
ਉਹ ਸਾਨੂੰ ਲਾਂਬਾ ਆਉਂਦਾ ਤਰਸੇ ਮੂਹਰੋਂ ਆਲਾ ਕਹਿੰਦਾ ਉੱਤੇ ਝੁਕ ਜਾਣਾ ਸਾਨੂੰ ਬੱਕਰੀ ਦਾ ਦੀਦੀ ਨਹੀਂ ਬਾਹਰ ਕੈਨੇਡਾ 'ਚ ਬੈਠਿਆਂ ਨੂੰ ਚੌੜਾ
ਬਾਬਾ ਇੱਧਰ ਨੂੰ ਹੋ ਜਾ। ਲਓ ਜੀ ਇਸ
ਬਾਅਦ ਚ ਦੇਖ ਲਓ ਬਾਈ YouTube ਦੇ ਉੱਤੇ ਵੀਡੀਓ। ਆ ਬਾਈ ਇਹਨੂੰ ਸਾਈਡ ਤੇ ਕਰ ਲੈ ਬਾਈ।
ਮਾਈ ਗੱਲ ਸੁਣ ਜਿਵੇਂ ਉਹ ਵਾਲੀ ਜੀ ਬਣਾਈ ਹੋਈ ਆ ਨਾ ਬਣਾ ਕੇ ਤਾਂ ਲਿਆਉਂਦੀ।
ਇਹਨੂੰ ਸਾਈਡ ਤੇ ਕਰ ਦਿਓ ਬਈ।
ਉਹ ਵੀ ਚੋਕ ਕੇ ਲਈ
ਉਹ ਤਾਂ ਚੋਗੀ ਕਣਤਾ ਹੈਗਾ ਉਹਦੇ ਥੱਲੇ ਚੋ ਕੇ ਤਾਂ ਲਿਆਈ ਐ ਤੂੰ ਤੂੰ ਰੋਜ਼ ਮੰਡੀਆਂ ਦੀ ਮਹਿਰ ਮੈਂ ਤੈਨੂੰ ਪਤਾ ਰੋਜ਼ ਪੱਕੀ ਵਪਾਰ ਨੇ ਤੂੰ। ਐ ਤਾਂ ਦੇਖਿਆ ਕਰ ਵੀ ਰਾਤ ਨੂੰ ਐਖੜਾ ਲਾ ਦਈਏ ਬੱਕਰੀ ਵੇਚਣ ਜੋਗੀ ਹੋ ਜੇ। ਹੁਣ ਮੈਂ ਕੀ ਤਾਂ ਇਹਨਾਂ ਨੂੰ ਕਹੂੰਗਾ ਕੀ ਤੈਨੂੰ ਕਹੂੰਗਾ।
ਜ਼ਰੂਰੀ ਆ ਤਾਂ ਸੋਹਣੀ ਸੋਹਣੀ ਲੱਗਦੀ ਆ ਥੱਲੋਂ।
ਜ਼ਰੂਰੀ ਹੈ ਨਾ? ਹਾਂ ਥੱਲਿਓਂ ਸੋਹਣੀ ਲੱਗਦੀ ਐ।
ਤੁਸੀਂ ਬੱਕਰੀ ਲੈ ਜਾਓ ਜੋ ਦੁੱਧ ਨਾ ਦੇਵੇ 3 ਕਿਲੋ।
ਮਨ ਲੱਗਦੀ ਆ ਬੰਦੇ ਦੇ
ਹਾਂ।
ਸਾਨੂੰ ਵਾਪਸ ਜਿੰਨੀ ਗਾਰੰਟੀ ਮਿਲੇ
ਤਿੰਨ ਕਿਲੋ ਦੁੱਧ
ਇੰਨਾ ਟਾਈਮ ਨਹੀਂ ਵਾਪਸ ਕਰਨ ਦਾ ਇਹ ਮੈਨੂੰ ਕਿੱਥੋਂ ਖਿੱਚੀ ਫਿਰਨਗੇ? ਇੱਕ ਦਿਨ ਨਹੀਂ ਮੈਨੂੰ ਟਾਈਮ। ਪੰਚਾਇਤਾਂ ਆਉਂਦੀਆਂ ਫਿਰਨਗੀਆਂ ਫਿਰ ਵੀ ਮਾਈ ਦੇ ਪਿੰਡ ਚੱਲੀਏ ਉਹ।
ਉਹ ਤਾਂ ਦੇਖ ਕੇ ਵੀਰੇ ਪਤਾ ਲੱਗ ਜਾਂਦਾ ਦੁੱਧ ਵਾਲੀ ਬੱਕਰੀ ਹੈ।
ਨਹੀਂ ਨਹੀਂ ਪਿੱਛੇ
ਕਿਹੜਾ ਪਿੰਡ ਆ? ਸਾਹੂ ਕੀ ਢਿੱਡਰੀਆਂ।
ਕਿਵੇਂ?
ਰਾਜੂ ਦਾ ਪਿੰਡ ਵੀ ਜਾਂਦਾ ਸਾਰਾ ਕੁਝ
ਉਹ ਬੜਾ ਮਾਲ ਵੇਚਿਆ ਇਹਦਾ ਮਾਈ ਦਾ ਪਰ ਇਹਨੂੰ ਇਹਨੂੰ ਨਹੀਂ ਮੱਤ ਨਹੀਂ ਆਉਂਦੀ। ਮੈਂ ਬਹੁਤ ਸਮਝਾਉਣਾ ਵੀ ਮਾਈ ਬੜੇ ਹਿਸਾਬ ਨਾਲ ਹਾਂ ਪਸੰਦ ਆ ਜੀ।
ਚਲੋ ਹੁਣ ਸੌਦਾ ਕਰਾਉਣਾ ਹੈਗਾ ਠੀਕ ਆ ਸਾਹਮਣੇ ਹੀ ਆ।
ਰਹਿਣ ਦੇ ਨੂੰ ਕੀ ਹੱਥ ਨੇ ਬਸ ਐਖੜਾ ਲਾ ਕੇ ਤੜਕੇ ਨੂੰ ਦੁੱਧ ਦੇ ਦੁੱਧ। ਜੇ ਆਪਾਂ ਨੂੰ ਭਾਚ ਨੂੰ ਰਹਿਣ ਦੇ ਨੂੰ ਕੀ ਮੇਰੀਆਂ ਗੱਲਾਂ ਤੇ ਨਾ ਲੱਗ ਤੂੰ। ਮੈਂ ਤਾਂ ਸੌ ਤੋਰੇ ਮਾਰੂੰਗਾ ਤੇਰਾ ਮਾਰਾ।
ਇੱਕ ਟਾਈਮ
ਤੂੰ ਰੇਟ ਦੇਖ ਭਾਅ ਦੇਖ
ਹਾਂ।
ਆ ਬਾਬਾ ਕਹਿੰਦਾ ਮੁੱਲ ਪੁੱਛ
ਹਾਂ।
ਪਾ ਦੇਖੋ ਨਾ ਮੈਂ ਕਿੰਨਾ ਮੰਗਿਆ?
ਨਵੀਂ ਪੱਠ ਹੈ। ਅੱਠ ਦੰਦ ਹੈ। ਪੂਰੀ ਵਧੀਆ।
ਪੱਚੀ ਹਜ਼ਾਰ।
25000
ਲਾਈ ਮੇਮਣੀ ਕਿਹੜੀ ਹੈ ਮਾਈ?
ਮੇਮਣਾ ਸੀਗਾ
ਹਿਸਾਬ ਚ ਕਰ ਕੋਈ ਗੱਲ। ਲਵਾਂਗੇ ਇਹ ਪੱਠ ਆਪਾਂ।
ਲੈ ਮੇਮਣੀ ਆ ਸੀ।
ਮੇਮਣੀ ਸੁਨੱਖੀ ਐ।
ਲੈਂਦੀ ਆ ਮੇਮਣੀ ਦਾ
ਇਹਨੇ ਕੁਆਲਿਟੀ ਵਧੀਆ ਜੈਡ ਬਲੈਕ
ਨਾ ਮੇਮਣੀ ਤਾਂ ਲੈਂਦੀ ਆ ਪਰ ਐਖੜਾ ਨਹੀਂ ਲਾਇਆ। ਮੜੀ ਜੀ ਥੱਲੇ ਸੋਹਣੀ ਲੱਗਦੀ।
ਚਲੋ ਕੋਈ ਨਾ ਕੋਈ ਗੱਲ
ਟਾਈਮ ਚੋਣੀ ਪਿਆ ਕਰੂ ਹੁਣ ਫਿਰ ਇੱਕ ਟਾਈਮ ਚੋਲਿਆ
ਅਹੀਂ ਚੁੰਗੀ ਜਾਂਦੀ ਰਹਿੰਦੀ ਆ।
ਚੱਲ ਵਧੀਆ ਚੁੰਗਣ
ਦੁੱਧ ਚੁੰਗਦੀ ਆ ਮੇਮਣੀ ਕੋਈ ਚੱਕਰ ਨਹੀਂ ਦੁੱਧ
ਇਹਨੇ ਬਸ ਚੰਗਾ ਕੀ ਤੜਕੀ ਲਈ ਐ।
ਅਭੀ 10 ਦਿਨ ਕੀ ਹੈਗੀ ਹੈ 10 ਦਿਨ ਕੀ ਹਫਤੇ ਕੀ
ਦੁੱਧ ਤਾਂ ਦੇਊਗੀ ਹੁਣ
ਨਾ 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 ਚੰਗਾ ਹੈ ਚੰਗਾ ਹੈ।
ਇਹਦੇ ਬੱਚੇ ਨੂੰ ਚੰਗਾ ਨਹੀਂ ਰਾਜੂ।
ਚੁੰਗਿਆ ਹੋਇਆ।
ਚੰਗਾ ਖਾਣਾ ਤਾਂ ਓਕੇ ਆ
ਨਾ ਤਾਜੀ ਬੱਕਰੀ ਦਾ ਅੱਜ ਕੱਲ ਉਹੀ ਨਹੀਂ
ਲੈ ਮਾਈ ਗੱਲ ਸੁਣ।
ਜਿਹੜੀ ਗੱਲ ਕਹੀ ਹੈ ਕਹੀ ਨਹੀਂ
ਦੁੱਧ ਬਥੇਰਾ ਦਿੰਦੀ ਐ।
ਵਾਹ ਪਾਂਚ ਹੈ ਬੱਕਰੀ ਤੇਰਾ ਕੀ ਹੈ? ਲੈ ਲੈ ਲੈ।
ਅੱਜ ਕੱਲ੍ਹ ਦਾ ਦੁੱਧ ਬਥੇਰਾ ਦਿੰਦੀ ਐ।
ਨਵੀਂ ਪੱਠ ਹੈ ਉਹ ਲਾ ਦੇ ਉਹ ਲਾ ਦੇ ਲੈ।
ਉਹ ਪਾਸ ਨੂੰ ਇਹ ਦੇਖ
ਬਾਈ ਅੱਜ ਕੱਲ੍ਹ ਦਾ ਦੁੱਧ ਆਮ ਦਿੰਦੀ ਐ ਬੱਕਰੀ।
ਹਾਂਜੀ। 18000 ਦੀ ਦਿਓ ਮਾਈ।
ਕੱਟ ਦੇ ਕੱਟ ਹਾਂ।
ਹੈ? ਉਹ ਜ਼ਿਆਦੇ ਕਿੱਥੇ ਕਿ ਜਾ ਕੇ ਕਰੀਏ?
ਓਏ ਕਿਵੇਂ ਕੰਮੀ ਜਾਂਦਾ। ਹਜ਼ਾਰ ਕੱਟ ਦੇ ਦੋ।
ਹਾਂ ਹੁਣ ਬਣੀ।
ਮੈਂ ਕਿਹਾ ਹਜ਼ਾਰ ਕੱਟ ਦੇ ਦੋ ਜਿੰਨੇ ਮੈਂ ਜਿੰਨੇ ਮੈਂ ਕਿਹਾ।
24000 ਹੋਰ ਆ ਜਾਓ ਮਾੜਾ ਜਿਹਾ
ਹੋਰ 500 ਫੁੱਟ ਦੇ ਦੋ। ਤੁਸੀਂ 500 ਫੁੱਟ ਦੇ ਦਿਓ ਅਸੀਂ ਤਾਂ ਕੀ ਕਰਾਂ ਇਹਦੇ ਪਾਈ ਪੈਣਾ ਸਾਰਾ ਜਾਇਜ਼ ਲੈ ਲਓ ਜਾਇਜ਼ ਪੈਸੇ।
23000 ਤੇ ਆ ਗਈ ਮਾਈ। ਲੈ ਮਾਈ ਜ਼ਿਆਦੇ ਤੈਨੂੰ ਵੀ ਨਹੀਂ ਮਾਰਦਾ 20000 ਦੀ ਬੱਕਰੀ ਵੇਚਤੀ।
ਠੀਕ ਆ। ਬਹੁਤ ਵਧੀਆ
ਹੱਸ ਲੈ ਮਜ਼ਾਕ ਹਾਸੀ ਕਰ ਲਈ ਬਿੰਦ ਝੱਟ ਵੀਡੀਓ ਬਣ ਗਈ। ਤੂੰ ਸਾਡੀਆਂ ਮਾਈ ਵਰਗੀ ਐ ਰੋਜ਼ ਮੰਡੀਆਂ 'ਚ ਫਿਰਦੇ ਆਪਾਂ। ਗੁੱਸਾ ਨਾ ਕਰੀ ਸਾਡੀ ਗੱਲ ਦਾ
ਠੀਕ ਹੈ ਹੁਣ ਤਾਂ ਦੇ ਦੋ।
ਨਾ ਨਾ ਨਾ।
20000 ਦੀ ਬੱਕਰੀ ਵੇਚਤੀ ਤੇਰੀ।
ਨਹੀਂ ਵੀਹ ਹਜ਼ਾਰ ਥੋੜਾ ਹੈ।
ਹੁਣ ਅਗਲਾ ਵੀ ਨਹੀਂ ਉੱਠ ਰਿਹਾ ਕੀ ਕਰਾਂ।
ਵੀ ਇਹਦੇ ਇਹਦੇ ਮਨ 'ਚ ਵੀ ਨਹੀਂ ਲੱਗੀ ਗੱਲ ਇਹ।
ਵੇ ਮਾਨ ਵਾਲੀ ਦਾ ਛੱਡ ਗੱਲ ਤੂੰ।
ਮਨ ਤਾਂ ਲੱਗੀ।
ਹਾਂ।
ਲੱਗੀ ਬੱਕਰੀ ਦਾ
ਫਿਰ
ਬੱਕਰੀ ਚੰਗੀ ਆ ਬਈ ਬੱਕਰੀ ਚੰਗੀ ਆ।
ਕੱਕੜੀ ਵਰਗੀ ਮੇਮਣੀ ਐ ਤੈਨੂੰ ਕੀ ਪਤਾ ਨਾ ਗੱਲਾਂ ਦਾ।
ਸਹੀ ਹੈ ਬੱਕਰੀ ਨਾ
ਬਸ ਮੇਮਣੀ ਲੈ ਕੇ ਚੱਲਾਂਗੇ ਆਪਾਂ। ਕਰਦੇ ਆ ਕੱਚੀ ਪੱਕੀ।
ਬੱਕਰੀ ਚੰਗੀ ਆ।
ਪੱਠ ਨੇ ਬਾਅਦ ਵਿੱਚ ਲਾ ਲਿਆ ਸਮਝ ਲੈ।
ਨਾ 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 ਨਾ। ਮੈਂ ਮਾਈ ਉਰਾਂ ਕਰੀ ਹੱਥ ਬਸ ਵੇਚਤੀ।
ਮੋੜੀ ਨਾ ਮਾਈ ਹੁਣ ਤੂੰ ਵੀ ਹੋ ਗਈ ਹੋ ਗਈ
21000 ਦੀ ਹੋ ਗਈ। ਨਾ ਬਸ
ਹੋ ਗਈ ਹੋ ਗਈ।
ਹੋ ਗਈ ਹੋ ਗਈ ਹੋ ਗਈ ਹੁਣ ਨਾ ਮੈਂ
ਹੈ ਹੈ?
ਛੜਾ ਜੀ ਪਿੱਛੇ।
ਕੱਟ ਨਹੀਂ
ਮੇਮਣਾ ਇਹ ਨਾ।
ਲਓ ਜੀ 21000 ਰੁਪਏ ਲਾ
ਫੜ ਜਾ। ਜਾਂ 200 ਹੋਰ ਪਾਤਾ ਛੱਡ ਦੇ।
ਚੱਲ ਹੋ ਗਈ ਹੋ ਗਈ ਠੀਕ ਹੈ
ਚੱਕ ਓਏ ਫੜ ਕੰਨ ਫੜ ਕੰਨ।
ਲਓ ਜੀ 21200
ਚੰਗੀ ਗੱਲ ਨਾ ਕਰਾ ਫੜ ਲਾ ਫੜ
ਚੰਗੀ ਆ ਬੱਕਰੀ ਦਾ।
ਰੁਪਏ ਦਾ ਸੌਦਾ
ਚੰਗੀ ਹੈ ਚੰਗੀ ਆ ਤੂੰ ਹੁਣ ਤੋਰ ਮਾੜੀ ਪਿੱਛੋਂ ਬੱਕਰੀ ਦੇਖ ਮਾੜੀ
ਹੋ ਗਿਆ ਜੀ। ਦੇਖ।
20000 1200 ਦੀ। ਕਿਉਂ ਜੀ?
20200 ਰੁਪਏ ਦੀ।
ਹਾਂ 20000 1200
ਲਓ ਬਈ 20200 ਰੁਪਏ ਦੀ
20200 ਦੀ ਹੋ ਗਈ।
ਪੱਟਾ ਛੱਡ ਦੇ ਮਾੜਾ ਜਿਹਾ
ਬੱਕਰੀ
1200 ਦੀ।
1200 ਦੀ ਮਾਈ। ਵੀਡੀਓ ਬਣਾ ਲਓ ਬਈ ਮਾਈ ਦੀ ਬੱਕਰੀ।
ਲਓ ਜੀ 21200
ਪਿੱਛੇ ਨੂੰ ਜਾ ਮਾਈ।
ਬੱਕਰੀ ਦਿਖਾ ਦੇ ਬਈ 20000
ਸੌਦਾ ਹੋ ਗਿਆ ਜੀ।
ਸਸਤੀ ਤਾਂ ਨਹੀਂ।
ਇੱਥੇ
ਨਹੀਂ ਠੀਕ ਹੈ।
ਨਾ ਜੇ ਸਸਤੀ ਹੈ ਤਾਂ ਐ ਕਹਦੀ ਵੀ ਰਾਜੂ ਤਾਂ ਗਲਤ ਕਰਤਾ ਕੰਮ।
ਪਾਠਾ ਵੇ ਹਾਂ।
ਨਾ ਸਸਤੀ ਨਾ ਮਹਿੰਗੀ ਹੈ ਠੀਕ ਹੈ।
ਠੀਕ ਵੀ
ਖੁਸ਼ ਹੈ?
ਹਾਂਜੀ।
ਲਿਓ ਜੀ ਰੁਪਈਏ ਦਿਓ। ਕਿਉਂ ਲਾਣੇਦਾਰ ਮਹਿੰਗੀ ਤਾਂ ਨਹੀਂ?
ਕਿਆ ਬਾਤ ਹੈ।
ਚਲੋ ਇਹ ਤਾਂ ਫਿਰ
ਬੰਦਾ ਜੀ ਬੰਦਾ
ਹੁਣ ਸਾਈ ਦੇ ਦੋ ਹੁਣ
ਹਾਂ ਸਾਈ ਦਿਓ ਜੀ। ਲੈ ਮਾਈ ਬੰਦ ਉੱਥੇ ਪੱਕੀ ਸਾਈ ਦਿੰਦੇ ਆ ਤੈਨੂੰ ਆਹ ਸਾਈ ਸਾਨੂੰ ਦਿਓ।
ਸਾਈ ਬਾਕੀ ਲੈ ਵੀ
ਪੈਸੇ ਦੇ ਦਾਂਗੇ ਲਓ ਬਾਈ ਨੇ ਸਾਈ
ਆ ਗਏ
21200 ਰੁਪਏ ਦੀ ਬੱਕਰੀ ਹੋ ਗਈ ਅੱਧਾ
ਦੇਤੀ ਪੈਸੇ ਦੇਣਗੇ ਬਾਅਦ ਚ ਪੈਸੇ ਦੇ ਦਾਂਗੇ 21200 ਰੁਪਏ ਸੌਦਾ ਹੋ ਗਿਆ।
500 ਸਾਈ ਆ ਗਈ ਇਹ ਬੱਕਰੀ ਸਾਡੀ ਉਹ ਦੂਈ ਵੀ ਦਿਖਾਓ।
ਧੰਨਵਾਦ ਕੱਟ ਦੇ।
ਦੂਸਰੀ ਵੀ ਲੈ
ਇਹਨੂੰ ਬੰਦ ਦੋ ਮਾਈ
ਲੈ ਦੂਸਰੀ ਵੀ ਦਿਖਾਉਣਾ ਤੁਹਾਨੂੰ ਦੂਸਰੀ।
ਇਹਨੂੰ ਬੰਨੋ ਜੀ
ਸਭ ਦਾ ਬੰਦ।
ਹੈ ਮਾਈ ਬੰਦ ਉਧਰ
ਇੱਧਰ ਬੰਨ ਦੇ ਹਰਵਿੰਦਰ। ਐ ਹੁੰਦਾ ਉਹ
ਉਹ ਚਲੋ ਗੱਲਾਂ ਬਾਤਾਂ ਵੀ ਕਰਨੀਆਂ ਨੇ ਸਾਬਤ ਸੌਦਾ ਵੀ ਕਰਨਾ ਹੈ।
ਜ਼ਰੂਰੀ ਹੈ।
ਕੁਛ ਮਾਈ ਨੂੰ ਥੱਲੇ ਲਾਇਆ ਕੁਛ ਬਾਈ ਨੂੰ ਚਾੜਿਆ ਪਰਾਂ ਨੂੰ ਕਰੋ ਮਾਈ ਚੌੜਾ ਕਰ ਲੋ ਖੜਾ।
ਲੈ ਕਰ ਲਾ ਹੁਣ।